ਗੁਰਦਾਸਪੁਰ ਦੀ ਟੀਮ ਆ, ਪਠਾਨਕੋਟ ਦੀ ਟੀਮ ਆ, ਸਾਰਿਆਂ ਨੇ ਇਹਨਾਂ ਦੀ ਸਲਾਹ ਨਾਲ ਅਸੀਂ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਬਣਾਇਆ ਕਿ ਜਿੰਨੀ ਕੁ ਹੋ ਸਕੇ ਸਹਾਇਤਾ ਕੀਤੀ ਜਾਵੇ, ਕਿਉਂਕਿ ਗ੍ਰੰਥੀ ਸਾਹਿਬਾਂ ਦਾ ਹੋਰ ਕੋਈ ਜ਼ਿਆਦਾ ਨਹੀਂ ਹੁੰਦਾ, ਮਾਇਆ ਦਾ ਆਰਥਿਕ ਪੱਖੋਂ ਕੋਈ ਉਹਨਾਂ ਦੀ ਸਹਾਇਤਾ ਦਾ ਹੋਰ ਕੋਈ ਸਾਧਨ ਨਹੀਂ ਹੁੰਦਾ। ਅਸੀਂ ਹੋਰ ਵੀ ਜਿਹੜੇ ਗ੍ਰੰਥੀ ਸਿੰਘਾਂ ਤੋਂ ਇਲਾਵਾ ਜਿਹੜੇ ਪਾਠੀ ਸਿੰਘ ਨੇ, ਉਹਨਾਂ ਦੀ ਵੀ ਹੁਣੇ ਸਾਨੂੰ ਜਿਹੜੀ ਰਿਪੋਰਟ ਮਿਲੀ ਹੈ, ਉਹਨਾਂ ਦੀ ਵੀ ਸਹਾਇਤਾ ਲਈ ਲਿਸਟ ਬਣਾਵਾਂਗੇ ਤੇ ਉਹਨਾਂ ਨੂੰ ਵੀ ਉਹਨਾਂ ਦੀ ਵੀ ਹੈਲਪ ਕਰਾਂਗੇ।
ਕਿੰਨੇ ਗ੍ਰੰਥੀ ਸਿੰਘਾਂ ਦੀ ਸਿਹਤ ਮਦਦ ਕੀਤੀ ਹੈ ਬਾਬਾ ਜੀ?
ਹਾਂਜੀ, ਪੰਜਾਹ ਪੰਜਾਹ ਤੋਂ ਉੱਤੇ ਕੀਤੀ ਹੈ।
ਕਿੰਨੇ ਜਣਿਆਂ ਦੀ ਕੀਤੀ ਹੈ?
ਸੱਤ ਗੁਰਦੁਆਰਾ ਸਾਹਿਬ ਨੇ ਜਿਹੜੇ ਪਾਰ ਜਿਹੜੇ ਆਪੇ ਸੇਵਾ ਕਰਦੇ ਪਿੰਡਾਂ ਦੇ ਲੋਕ, ਉਹਨਾਂ ਨੂੰ ਅਸੀਂ ਮਾਇਆ ਦੇ ਦਿੱਤੀ ਹੈ।
ਸਿੰਘ ਸਾਹਿਬ, ਇਹਨਾਂ ਗ੍ਰੰਥੀ ਸਿੰਘਾਂ ਲਈ ਹੋਰ ਹੋਰ ਕਿਹੜੇ ਉਪਾਅ ਕਰਨ ਦੀ ਲੋੜ ਆ?
ਦੇਖੋ ਜੀ, ਇਹਨਾਂ ਦੇ ਇਹਨਾਂ ਦੀ ਹਾਲਤ ਬੜੀ ਤਰਸਯੋਗ ਆ। ਇਹ ਬੜੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ, ਪਰ ਅਸੀਂ ਸਾਡੇ ਹੱਥ 'ਚ ਕੁਝ ਹੈ ਨਹੀਂ। ਸਾਨੂੰ ਪ੍ਰਮਾਤਮਾ ਦੀ ਕਿਰਪਾ ਨਾਲ ਜਦੋਂ ਤਾਕਤ ਮਿਲੀ ਕੋਈ, ਤੇ ਅਸੀਂ ਸਭ ਤੋਂ ਪਹਿਲਾਂ ਇਹ ਬਾਬਾ ਬੁੱਢਾ ਜੀ ਦੀ ਵੰਸ਼ ਦਾ ਧਿਆਨ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਕਿਸੇ ਵੀ ਪਿੰਡ ਦੇ ਵਿੱਚ ਭਾਵੇਂ ਭਾਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇ, ਇੱਕ ਗ੍ਰੰਥੀ ਦੀ ਨਿਯਤ ਰਕਮ ਹੋਵੇ, ਜਿਹਦੇ ਨਾਲ ਉਹਦੇ ਬੱਚਿਆਂ ਦੀ ਤਾਲੀਮ ਹੋਵੇ, ਜਿਹਦੇ ਨਾਲ ਉਹਦੀ ਚੰਗੀ ਚੰਗਾ ਪ੍ਰਸ਼ਾਦਾ ਉਹਨੂੰ ਮਿਲੇ ਤੇ ਉਹਦੀ ਇੱਜ਼ਤ ਹੋਵੇ। ਤੋ ਇਹ ਇਹ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਸਾਡੇ ਕੋਲ ਸਮਰੱਥਾ ਹੋਈ, ਜਦੋਂ ਅਸੀਂ ਕੁਝ ਕਰ ਸਕੇ। ਇਹ ਮੇਰੇ ਮਨ ਦੀ ਰੀਝ ਹੈ ਕਿ ਅਸੀਂ ਗ੍ਰੰਥੀ ਸਿੰਘਾਂ ਦਾ ਜਿਹੜਾ ਮਿਆਰ ਹੈ, ਉਹ ਜਿਹੜਾ ਉਹਨਾਂ ਦਾ ਰੁਤਬਾ ਆ, ਉਹਨੂੰ ਦੇਖਦੇ ਹੋਏ ਅਸੀਂ ਕੁਝ ਕਰੀਏ ਉਹਨਾਂ ਲਈ। ਜਦੋਂ ਵੀ ਮੌਕਾ ਮਿਲਿਆ ਜ਼ਰੂਰ ਕਰਾਂਗੇ।
ਲੱਗਦਾ ਕੋਈ ਕੰਮ ਐਸਜੀਪੀਸੀ ਦਾ ਸੀ ਭਾਈ ਸਾਹਿਬ, ਇਹ ਕੰਮ ਐਸਜੀਪੀਸੀ ਦਾ ਸੀ, ਐਸਜੀਪੀਸੀ ਮਦਦ ਕਰਨੀ ਚਾਹੀਦੀ।
ਹਾਂਜੀ,
ਐਸਜੀਪੀਸੀ ਦਾ ਉਪਰਾਲਾ ਚਾਹੀਦਾ ਕਰਨਾ ਹੋ ਜਾਏ।
ਐਸਜੀਪੀਸੀ ਜਿੱਦਣ ਆ ਗਈ ਉਦੋਂ ਤਾਂ ਕਹਿਣ ਦੀ ਲੋੜ ਨਹੀਂ ਕਿਸੇ ਨੂੰ, ਆਪਣੇ ਆਪ ਹੋਊਗਾ ਸਾਰਾ ਕੁਝ।
ਇਹ ਐਸਜੀਪੀਸੀ ਦਾ ਉਪਰਾਲਾ ਨਹੀਂ ਉਹਨੂੰ ਕਰਨਾ ਚਾਹੀਦਾ ਤੁਸੀਂ ਕਰ ਰਹੇ ਹੋ।
ਜਿਹੜਾ ਉਪਰਾਲਾ ਅਸੀਂ ਕਰਾਂਗੇ, ਪਰ ਜਿਹੜੀ ਭਾਜਪਾ ਨਾ ਜੀ, ਉਹ ਉਪਰਾਲਾ ਕਰ ਰਹੀ ਹੈ ਜਿਹੜਾ, ਉਹ ਸਾਡੇ ਲਈ ਬੜਾ ਖਤਰਨਾਕ ਆ। ਭਾਜਪਾ ਜਿਹੜੀ ਆ ਪੰਦਰਾਂ ਸਾਲ ਹੋ ਗਏ ਆ ਇਲੈਕਸ਼ਨ ਨਹੀਂ ਕਰਵਾ ਰਹੀ ਪ੍ਰਬੰਧਕ ਕਮੇਟੀ ਦੇ, ਜਿਹੜੇ ਕਿ ਹੋਣੇ ਚਾਹੀਦੇ ਆ। ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਡੀ ਜਿਹੜੀ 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 ਲੀਡਰਸ਼ਿਪ ਦਾ ਨਾਸ ਮਾਰਿਆ ਸਾਡੀ ਲੀਡਰਸ਼ਿਪ ਨੇ, ਆਪਣੇ ਬੱਚਿਆਂ ਨੂੰ ਪਾਲਣ ਲਈ ਦੂਸਰਿਆਂ ਦਾ ਨਾਸ ਮਾਰਿਆ। ਉਹ ਨਵੀਂ ਲੀਡਰਸ਼ਿਪ ਜਿਹੜੀ ਆ ਰੁੱਖਾਂ ਨਾਲ ਤੇ ਲੱਗਣੀ ਨਹੀਂ, ਉਹ ਇਸ ਤਰ੍ਹਾਂ ਹੀ ਚੁਣ ਕੇ ਆਉਂਦੇ ਆ। ਤੋਂ ਪ੍ਰਬੰਧਕ ਕਮੇਟੀ ਜਿਹੜੀ ਆ।